ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਤੇ ਬਹੁਤ ਹੀ ਕਨਫਿਊਜ਼ ਕਰਨ ਵਾਲੇ ਟੌਪਿਕ ਤੇ, ਵਿਸ਼ੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਜਿਹੜਾ ਅੱਜ ਦਾ ਟੌਪਿਕ ਹੈ ਕਿ ਜ਼ਮੀਨ ਤੇ ਜਾਇਦਾਦ ਦੇ ਵਿੱਚ ਕਾਨੂੰਨ ਮੁਤਾਬਕ ਫਰਕ ਕੀ ਹੈ, ਕਿਉਂਕਿ ਇਹ ਜਿਹੜੇ ਦੋ ਸ਼ਬਦ ਨੇ ਉਹ ਕਈ ਵਾਰੀ ਸਾਨੂੰ ਇੱਕੋ ਜਿਹੇ ਲੱਗਦੇ ਨੇ, ਪਰ ਕਾਨੂੰਨ ਦੇ ਮੁਤਾਬਕ ਇਹ ਦੋਨੋਂ ਵੱਖ-ਵੱਖ ਨੇ ਤੇ ਇਹਨਾਂ ਦੇ ਵਿੱਚ ਜਿਹੜੇ ਕਿਸੇ ਵਿਅਕਤੀ ਦੇ ਹੱਕ ਨੇ ਉਹ ਵੀ ਪੂਰੀ ਤਰ੍ਹਾਂ ਵੱਖ-ਵੱਖ ਨੇ। ਇਹਨਾਂ ਦੇ ਵਿਚਲਾ ਫਰਕ ਸਮਝਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਖਾਸ ਕਰਕੇ ਉਹਨਾਂ ਦੋਸਤਾਂ ਦੇ ਲਈ ਜਿਨ੍ਹਾਂ ਦਾ ਜ਼ਮੀਨ ਜਾਇਦਾਦ ਪ੍ਰਾਪਰਟੀ ਦੇ ਨਾਲ ਸੰਬੰਧਿਤ ਕੋਈ ਵਿਵਾਦ ਹੈ, ਕੋਈ ਝਗੜਾ ਹੈ, ਕੋਈ ਕੋਰਟ ਕੇਸ ਹੈ, ਕੋਈ ਵਿਰਾਸਤ ਸੰਬੰਧੀ ਝਗੜਾ ਹੈ, ਕੋਈ ਰਜਿਸਟਰੀਆਂ ਵਗੈਰਾ ਦਾ ਡਿਸਪਿਊਟ ਹੈ, ਉਹਨਾਂ ਸਾਰੇ ਦੋਸਤਾਂ ਦੇ ਲਈ ਅੱਜ ਦੀ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਇਹ ਫਰਕ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਜੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋਗੇ, ਐਂਡ ਤੱਕ ਦੇਖੋਗੇ, ਤਾਂ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਜ਼ਰੂਰ ਹੋਵੇਗੀ, ਫਾਇਦੇਮੰਦ ਜ਼ਰੂਰ ਹੋਵੇਗੀ। ਅਸੀਂ ਪਹਿਲਾਂ ਇਹ ਸਮਝ ਲਈਏ ਕਿ ਜਿਹੜੀ ਜ਼ਮੀਨ ਹੈ ਉਹ ਕੀ ਹੁੰਦੀ ਹੈ, ਫਿਰ ਅਸੀਂ ਦੇਖਾਂਗੇ ਕਿ ਜਾਇਦਾਦ ਕੀ ਹੁੰਦੀ ਹੈ। ਜੇ ਅਸੀਂ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਜ਼ਮੀਨ ਨੂੰ ਸਮਝੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਧਰਤੀ ਦਾ ਇੱਕ ਟੁਕੜਾ ਹੁੰਦਾ, ਜਿਵੇਂ ਅਸੀਂ ਕਰਦੇ ਹਾਂ ਗੱਲ ਇੱਕ ਕਿੱਲਾ, 1 ਏਕੜ, 2 ਏਕੜ। ਧਰਤੀ ਦਾ, ਜ਼ਮੀਨ ਦਾ ਮਤਲਬ ਧਰਤੀ ਹੈ ਜਿਹੜੀ ਉਹਦਾ ਇੱਕ ਹਿੱਸਾ ਹੈ, ਪਾਰਟ ਹੈ, ਟੁਕੜਾ ਹੈ, ਜਿਸ 'ਤੇ ਭਾਵੇਂ ਕੋਈ ਮਕਾਨ ਬਣਿਆ ਹੋਵੇ, ਭਾਵੇਂ ਕੋਈ ਨਾ ਬਣਿਆ ਹੋਵੇ, ਕੋਈ ਬਿਲਡਿੰਗ ਬਣੀ ਹੋਵੇ ਜਾਂ ਨਾ ਬਣੀ ਹੋਵੇ। ਕਾਨੂੰਨ ਦੇ ਮੁਤਾਬਕ ਜਿਹੜੀ ਜ਼ਮੀਨ ਹੈ ਉਸ ਦੇ ਵਿੱਚ ਕਈ ਚੀਜ਼ਾਂ ਸ਼ਾਮਲ ਹੁੰਦੀਆਂ ਨੇ, ਜਿਵੇਂ ਕਿ ਅਸੀਂ ਧਰਤੀ ਦੇ ਟੁਕੜੇ ਦੀ ਗੱਲ ਕੀਤੀ ਹੈ, ਮਿੱਟੀ ਦੇ ਟੁਕੜੇ ਦੀ ਗੱਲ ਕੀਤੀ ਹੈ, ਭਾਵੇਂ ਉਹ ਖੇਤ ਹੋਵੇ, ਪਲਾਟ ਹੋਵੇ, ਖਾਲੀ ਹੋਵੇ, ਇਹ ਸਾਰਾ ਕੁਝ ਜ਼ਮੀਨ ਹੈ। ਇਸ ਦੇ ਵਿੱਚ ਜਿਹੜੇ ਜ਼ਮੀਨ 'ਤੇ ਦਰਖਤ ਬੂਟੇ ਹੁੰਦੇ ਨੇਗੇ ਉਹ ਵੀ ਉਸ ਜ਼ਮੀਨ ਦਾ ਹਿੱਸਾ ਮੰਨੇ ਜਾਂਦੇ ਨੇਗੇ। ਅਤੇ ਇਹ ਹੋ ਗਏ ਉੱਪਰ, ਜਿਵੇਂ ਰੁੱਖ ਬੂਟੇ, ਕੋਈ ਫਸਲ ਹੈਗੀ ਹੈ ਧਰਤੀ ਦੇ ਉੱਪਰ ਹੈ, ਜ਼ਮੀਨ ਹੈ, ਠੀਕ ਹੈ ਜੀ। ਅਤੇ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਧਰਤੀ ਦੇ ਨੀਚੇ ਜੋ ਵੀ ਹੈਗਾ, ਜਿਵੇਂ ਪਾਣੀ ਨਿਕਲਦਾ ਧਰਤੀ ਦੇ ਵਿੱਚੋਂ, ਜਾਂ ਕੋਲਾ ਨਿਕਲਦਾ ਹੈ, ਕੋਈ ਤੇਲ ਨਿਕਲਦਾ ਹੈ, ਕੋਈ ਸੋਨਾ ਚਾਂਦੀ, ਕੋਈ ਖਣਿਜ ਪਦਾਰਥ ਜਿਹੜੇ ਕੁਦਰਤ ਵੱਲੋਂ ਇੱਕ ਤਰ੍ਹਾਂ ਦੇ ਵਰਦਾਨ ਨੇ, ਜਿਹੜੇ ਉਹ ਧਰਤੀ ਦੇ ਨੀਚੋਂ, ਜਿਵੇਂ ਧਰਤੀ ਦਾ ਇੱਕ ਟੁਕੜਾ ਹੈਗਾ, ਇਸ ਦੇ ਉੱਪਰ ਦਰਖਤ ਨੇ ਅਤੇ ਨੀਚੇ ਹੋਰ ਜਿਹੜੇ ਪਦਾਰਥ ਨੇ ਉਹ ਵੀ ਉਸੇ ਦਾ ਹਿੱਸਾ ਨੇ ਜ਼ਮੀਨ ਦਾ। ਜਿਹੜਾ ਬੰਦਾ ਉਸ ਜ਼ਮੀਨ ਦਾ ਮਾਲਕ ਹੈ ਉਹ ਉਹਨਾਂ ਦਾ ਵੀ ਮਾਲਕ ਹੈ। ਅਤੇ ਜ਼ਮੀਨ ਹੈ ਜਿਹੜੀ ਉਹਦੀ ਹੱਦਬੰਦੀ ਹੁੰਦੀ ਹੈ, ਠੀਕ ਹੈ ਜੀ। ਜਿਵੇਂ ਅਸੀਂ ਰਿਕਾਰਡ ਦੇ ਵਿੱਚ ਦੇਖਦੇ ਹਾਂ, ਉਹਨਾਂ ਦੇ ਖਸਰਾ ਨੰਬਰ, ਖਤੌਨੀ ਨੰਬਰ, ਮਾਪ ਹੈ, ਇਹ ਸਾਰਾ ਕੁਝ ਜ਼ਮੀਨ ਦੀ ਡੈਫੀਨੇਸ਼ਨ ਦੇ ਵਿੱਚ ਆਉਂਦਾ ਹੈ, ਪਰਿਭਾਸ਼ਾ ਦੇ ਵਿੱਚ ਆਉਂਦਾ ਹੈ। ਜਿਵੇਂ ਅਸੀਂ ਖੇਤੀਬਾੜੀ ਵਾਲੀ ਜਿਹੜੀ ਜ਼ਮੀਨ ਹੁੰਦੀ ਹੈਗੀ, ਇਹ ਇੱਕ ਖਾਸ ਕੈਟਾਗਰੀ ਦੀ ਜ਼ਮੀਨ ਹੈਗੀ। ਇਸ 'ਤੇ ਖੇਤੀਬਾੜੀ ਦੇ ਜਿਹੜੇ ਕਾਨੂੰਨ ਨੇ ਜਾਂ ਰੈਵੀਨਿਊ ਕਾਨੂੰਨ ਨੇ, ਜਿਹੜੇ ਲਾਜ਼ ਨੇ, ਉਹ ਲਾਗੂ ਹੁੰਦੇ ਨੇਗੇ। ਜ਼ਮੀਨ ਇੱਕ ਬੁਨਿਆਦੀ ਮਲਕੀਅਤ ਹੈ, ਜਿਸ 'ਤੇ ਕੋਈ ਘਰ ਬਣੂਗਾ, ਬਿਲਡਿੰਗ ਬਣੂਗਾ, ਤਾਂ ਫਿਰ ਉਹ ਜਾਇਦਾਦ ਬਣ ਜੂਗੀ। ਜ਼ਮੀਨ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ। ਜੇ ਉਸ 'ਤੇ ਕੋਈ ਘਰ, ਕੋਈ ਬਿਲਡਿੰਗ ਬਣ ਗਈ, ਤਾਂ ਉਹ ਬਣ ਗਈ ਜਾਇਦਾਦ। ਜਾਇਦਾਦ ਕੀ ਹੁੰਦੀ ਹੈਗੀ? ਜਾਇਦਾਦ ਦਾ ਖੇਤਰ ਵੱਡਾ ਹੈਗਾ ਜ਼ਮੀਨ ਦੇ ਨਾਲੋਂ। ਇਹਦੇ ਵਿੱਚ ਜ਼ਮੀਨ ਵੀ ਸ਼ਾਮਲ ਹੈਗੀ ਜਾਇਦਾਦ ਦੇ ਵਿੱਚ। ਕਹਿਣ ਤੋਂ ਭਾਵ ਕਿ ਜ਼ਮੀਨ ਤੇ ਜਾਇਦਾਦ ਜਿਹੜੇ ਦੋ ਵਰਡ ਨੇ, ਸ਼ਬਦ ਨੇ, ਉਹ ਵੱਖੋ ਵੱਖਰੇ ਨੇਗੇ। ਕਾਨੂੰਨ ਦੇ ਮੁਤਾਬਕ ਜਿਹੜੀ ਜਾਇਦਾਦ ਹੈ, ਉਹ ਅਸੀਂ ਕਈ ਵਾਰੀ ਪੜ੍ਹਦੇ ਹਾਂ, ਸੁਣਦੇ ਹਾਂ, ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ ਕਿ ਦੋ ਤਰ੍ਹਾਂ ਦੀ ਹੁੰਦੀ ਹੈ, ਦੋ ਕਿਸਮਾਂ ਹੁੰਦੀਆਂ ਨੇ। ਇੱਕ ਹੁੰਦੀ ਹੈ ਅਚਲ ਜਾਇਦਾਦ, ਪ੍ਰੋਪਰਟੀ, ਇੰਗਲਿਸ਼ 'ਚ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਇਮੂਵੇਬਲ ਪ੍ਰੋਪਰਟੀ, ਜਿਹੜੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਨਹੀਂ ਸਕਦੀ, ਹਿੱਲ ਨਹੀਂ ਸਕਦੀ, ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਨਹੀਂ ਜਾ ਸਕਦੇ, ਉਹ ਹੁੰਦੀ ਹੈ ਅਚਲ ਜਾਇਦਾਦ। ਆੜਾ ਚੱਚਾ ਲੱਲਾ, ਚੱਚੇ ਤੇ ਆਧਕ ਲੱਲਾ, ਠੀਕ ਹੈ ਜੀ, ਅਚਲ, ਇਮੂਵੇਬਲ, ਜਿਹੜੀ ਹਿੱਲ ਨਹੀਂ ਸਕਦੀ। ਜਿਵੇਂ ਘਰ, ਦੁਕਾਨ, ਮਕਾਨ, ਦਫ਼ਤਰ, ਪਲਾਟ ਤੇ ਕੋਈ ਵੀ ਬਣੀ ਹੋਈ ਇਮਾਰਤ ਹੈ, ਬਿਲਡਿੰਗ ਹੈ, ਕੋਈ ਫਲੈਟ ਹੈ, ਫੈਕਟਰੀ ਹੈ, ਗੋਦਾਮ ਹੈ, ਸੈਲਰ ਹੈ, ਇਹ ਸਾਰਾ ਕੁਝ ਕੀ ਹੈ? ਅਚਲ ਜਾਇਦਾਦ ਹੈ। ਤੇ ਜੇ ਉਸ 'ਤੇ ਕੋਈ ਬਿਲਡਿੰਗ ਤਿਆਰ ਹੋ ਗਈ, ਕੋਈ ਦੁਕਾਨ, ਮਕਾਨ, ਘਰ, ਬਿਲਡਿੰਗ ਬਣ ਗਿਆ, ਠੀਕ ਹੈ ਜੀ, ਜ਼ਮੀਨ ਜਿਹੜੀ ਅਸੀਂ ਗੱਲ ਕੀਤੀ ਸੀ ਜ਼ਮੀਨ ਦੇ ਉੱਪਰ, ਤਾਂ ਉਹ ਕੀ ਬਣ ਗਈ? ਅਚਲ ਜਾਇਦਾਦ। ਤੇ ਇੱਕ ਜਿਹੜੀ ਦੂਜੀ ਕਿਸਮ ਹੈਗੀ, ਉਹ ਹੈਗੀ ਹੈ ਚੱਲ। ਚੱਲ ਮੀਨਜ਼ ਚੱਲਣਾ। ਇਹ ਜਿਹੜੀ ਜਾਇਦਾਦ ਹੈ, ਇੱਕ ਥਾਂ ਤੋਂ ਦੂਜੀ ਥਾਂ 'ਤੇ ਅਸੀਂ ਜਗ੍ਹਾ 'ਤੇ ਲੈ ਕੇ ਜਾ ਸਕਦੇ ਹਾਂ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਮੂਵੇਬਲ ਪ੍ਰੋਪਰਟੀ ਕਹਿ ਦਿੰਦੇ ਆਂਗੇ, ਜਿਹੜੀ ਹਿੱਲ ਸਕਦੀ ਹੈ। ਜਿਵੇਂ ਸਾਡੀ ਗੱਡੀ ਹੈ, ਕਾਰ ਹੈ, ਬੱਸ ਹੈ, ਟਰੱਕ ਹੈ, ਕੋਈ ਜੁਐਲਰੀ ਹੈ, ਸੋਨੇ ਚਾਂਦੀ ਦੇ ਗਹਿਣੇ ਨੇ, ਕੋਈ ਫਰਨੀਚਰ ਹੈ ਜਿਹੜਾ ਘਰ ਦੇ ਵਿੱਚ ਸਮਾਨ ਹੁੰਦਾ ਹੈ, ਜਾਂ ਅਸੀਂ ਜਿਹੜਾ ਬੈਂਕ ਬੈਲੈਂਸ ਹੈ ਉਹਨੂੰ ਵੀ ਅਸੀਂ ਚੱਲ ਜਾਇਦਾਦ ਦੇ ਵਿੱਚ ਗਿਣਦੇ ਆਂਗੇ, ਕੋਈ ਮੋਬਾਇਲ ਹੈ, ਮਸ਼ੀਨਰੀ ਹੈ, ਘਰੇਲੂ ਸਮਾਨ ਹੈ। ਇਸ ਦੇ ਵਿੱਚ ਜ਼ਮੀਨ ਨਹੀਂ ਆਉਂਦੀ ਹੈਗੀ, ਜਿਹੜੀ ਚੱਲ ਜਾਇਦਾਦ ਹੈ। ਤੇ ਜਿਹੜੀ ਅਚਲ ਜਾਇਦਾਦ ਹੈ, ਉਹਦੇ ਵਿੱਚ ਜ਼ਮੀਨ ਆਉਂਦੀ ਹੈ, ਠੀਕ ਹੈ ਜੀ। ਤੇ ਮੁੱਖ ਕਾਨੂੰਨੀ ਫਰਕ ਕੀ ਹੈਗਾ, ਇਹ ਵੀ ਅਸੀਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਾਨੂੰਨੀ ਫਰਕ ਕੀ ਹੈਗਾ। ਤੇ ਦੋਸਤੋ, ਜਿਵੇਂ ਰਜਿਸਟਰੀ ਹੈਗੀ, ਜ਼ਮੀਨ ਦੀ ਰਜਿਸਟਰੀ ਹੁੰਦੀ ਹੈ, ਖਸਰਾ ਨੰਬਰ ਹੁੰਦਾ ਹੈ, ਖਤੌਨੀ ਨੰਬਰ ਹੁੰਦਾ ਹੈ, ਰੈਵੀਨਿਊ ਰਿਕਾਰਡ ਜਿਹੜਾ ਅਸੀਂ ਦੇਖਦੇ ਹਾਂ, ਉਹਦੀ ਹੱਦਬੰਦੀ ਹੁੰਦੀ ਹੈ, ਸਰਹੱਦ ਹੁੰਦੀ ਹੈ, ਜਿਵੇਂ ਮਾਪ ਨਾਪ ਸਾਰਾ ਕੁਛ ਹੁੰਦਾ ਹੈਗਾ। ਤੇ ਜਿਹੜੀ ਜਾਇਦਾਦ ਹੈ, ਜਿਵੇਂ ਕੋਈ ਘਰ ਹੈ, ਬਿਲਡਿੰਗ ਹੈ, ਜਿਹੜੀ ਉਹਦੀ ਰਜਿਸਟਰੀ ਹੁੰਦੀ ਹੈ, ਉਹਦਾ ਜਿਵੇਂ ਨਕਸ਼ਾ ਹੁੰਦਾ ਹੈ, ਮੈਪ ਹੁੰਦਾ ਹੈ, ਕੋਈ ਮੰਜ਼ਿਲਾਂ ਵਗੈਰਾ ਕਿ ਇੱਕ ਮੰਜ਼ਿਲ ਹੈ, ਦੋ ਮੰਜ਼ਿਲ ਹੈ, ਚਾਰ ਨੇ, ਮਾਪ ਹੁੰਦਾ, ਨਾਪ ਹੁੰਦਾ, ਕੋਈ ਸਰਟੀਫਿਕੇਟ ਅਸੀਂ ਕਹਿ ਸਕਦੇ ਹਾਂਗੇ, ਜਿਵੇਂ ਕੰਪਲੀਸ਼ਨ ਸਰਟੀਫਿਕੇਟ ਜਾਂ ਕੋਈ ਹਾਊਸ ਟੈਕਸ ਵਗੈਰਾ, ਇਲੈਕਟ੍ਰੀਸਿਟੀ ਦਾ ਬਿੱਲ, ਬਿਜਲੀ ਦਾ, ਪਾਣੀ ਦਾ, ਠੀਕ ਹੈ ਜੀ, ਇਹ ਰਿਕਾਰਡ ਹੁੰਦਾ ਹੈਗਾ।
ਜਾਇਦਾਦ, ਜਿਹੜਾ ਘਰ, ਦੁਕਾਨ, ਮਕਾਨ, ਬਿਲਡਿੰਗ ਆ, ਉਹਦੀ ਜਿਹੜੀ ਰਜਿਸਟਰੀ ਹੁੰਦੀ ਹੈਗੀ। ਤੇ ਇੰਤਕਾਲ ਦੇ ਵਿੱਚ ਫਰਕ ਹੈ ਜਿਹੜਾ, ਜਿਹਨੂੰ ਮਿਊਟੇਸ਼ਨ ਵੀ ਅਸੀਂ ਕਹਿ ਦਿੰਦੇ ਆਂਗੇ। ਜਿਵੇਂ ਜ਼ਮੀਨ ਹੈ ਜਿਹੜੀ, ਜਿਹੜਾ ਉਹਦਾ ਹੁੰਦਾ ਪਟਵਾਰੀ ਤੇ ਤਹਿਸੀਲਦਾਰ ਦਾ ਜਿਹੜਾ ਦਫ਼ਤਰ ਹੈ, ਅਸੀਂ ਇਹਦੇ ਨਾਲ ਸੰਬੰਧਿਤ ਹੈਗਾ। ਤੇ ਜਿਹੜੀ ਜਾਇਦਾਦ ਹੁੰਦੀ ਹੈ, ਉਹ ਜਿਵੇਂ MC ਵਗੈਰਾ, ਮਿਊਨਸੀਪਲ ਕੌਂਸਲ, ਕਾਰਪੋਰੇਸ਼ਨ ਜਾਂ ਕੋਈ ਪੰਚਾਇਤ ਵਗੈਰਾ। ਤੇ ਅੱਗੇ ਅਸੀਂ ਜਿਹੜਾ ਅਗਲਾ ਪੁਆਇੰਟ ਹੈ, ਵਾਰਸ ਹੱਕ, ਇਨਹੈਰੀਟੈਂਸ। ਇਹ ਸਭ ਤੋਂ ਵੱਡਾ ਫਰਕ ਹੈਗਾ। ਜਿਹੜੀ ਜ਼ਮੀਨ ਹੁੰਦੀ ਹੈ ਉਹ ਜੱਦੀ, ਜਿਵੇਂ ਅਸੀਂ ਕਹਿ ਦਿੰਦੇ ਹਾਂ ਜੱਦੀ ਜ਼ਮੀਨ, ਅਨਸੈਸਟਰਲ ਪ੍ਰਾਪਰਟੀ, ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਜਾਂ ਜੇ ਅਸੀਂ ਕਹਿ ਲਈਏ ਕਿ ਜਿਹੜਾ ਬੱਚਾ ਵੀ ਹੁੰਦਾ, ਉਸ ਦਾ ਵੀ ਜਨਮ ਤੋਂ ਹੱਕ ਹੁੰਦਾ ਉਸ ਜੱਦੀ ਜ਼ਮੀਨ ਦੇ ਵਿੱਚ। ਜਿਹੜੇ ਵੀ ਵਾਰਸ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਹੱਕ ਮਿਲਦਾ, ਉਹਨਾਂ ਸਾਰਿਆਂ ਦਾ ਅਧਿਕਾਰ ਹੁੰਦਾ ਹੈਗਾ। ਮਾਲਕ ਉਹਨਾਂ ਨੂੰ ਬੇਦਖਲ ਨਹੀਂ ਕਰ ਸਕਦਾ ਕਿ ਮੈਂ ਜੀ ਫਲਾਣੇ ਵਿਅਕਤੀ ਨੂੰ ਪ੍ਰਾਪਰਟੀ ਨਹੀਂ ਦਿੰਦਾ। ਜਿਹੜੀ ਜੱਦੀ ਜਾਇਦਾਦ ਹੁੰਦੀ ਹੈ, ਉਸ ਦੇ ਵਿੱਚ ਜਨਮ ਤੋਂ ਹੀ ਹੱਕ, ਜਦੋਂ ਕੋਈ ਬੱਚਾ ਜਨਮ ਲੈਂਦਾ ਹੈ, ਉਹਦਾ ਹੱਕ ਬਣ ਜਾਂਦਾ ਹੈ। ਤੇ ਜਿਹੜੀ ਦੂਜੀ ਜਾਇਦਾਦ ਹੁੰਦੀ ਹੈਗੀ, ਜਿਵੇਂ ਸੈਲਫ ਐਕੁਆਇਰਡ ਅਸੀਂ ਕਹਿ ਦਿੰਦੇ ਹੈਗੇ, ਜਿਹੜੀ ਖੁਦ ਦੀ ਬਣਾਈ ਹੋਈ ਹੁੰਦੀ ਹੈਗੀ, ਠੀਕ ਹੈ ਜੀ, ਕੋਈ ਘਰ ਖਰੀਦ ਲਿਆ, ਕੋਈ ਬਿਲਡਿੰਗ ਖਰੀਦ ਲਈ, ਜਿਹੜਾ ਮਾਲਕ ਹੈ ਉਹ ਆਪਣੀ ਮਰਜ਼ੀ ਦੇ ਨਾਲ ਕਿਸੇ ਨੂੰ ਵੀ ਦੇ ਦੇ, ਭਾਵੇਂ ਉਹ ਵੇਚ ਦੇ, ਦਾਨ ਕਰ ਦੇ, ਗਿਫਟ ਕਰ ਦੇ, ਜਾਂ ਭਾਵੇਂ ਉਹ ਕਿਸੇ ਨੂੰ ਬੇਦਖਲ ਕਰ ਦੇ ਉਸ ਜਾਇਦਾਦ ਦੇ ਵਿੱਚੋਂ ਜਿਹੜੀ ਸੈਲਫ ਐਕੁਆਇਰਡ ਹੈਗੀ। ਜਿਹੜੀ ਜ਼ਮੀਨ ਹੈ ਉਹ ਜੱਦੀ ਹੋ ਸਕਦੀ ਹੈ। ਘਰ ਦਾ ਮਲਕੀਅਤ ਹੱਕ ਤਦ ਹੀ ਹੁੰਦਾ ਹੈ ਜਦ ਮਾਲਕ ਮਰੇ, ਮਾਲਕ ਦੀ ਡੈਥ ਹੋ ਜੇ, ਅਤੇ ਉਹ ਵੀ ਜਿਹੜੇ ਕਲਾਸ 1 ਹੇਅਰ ਹੁੰਦੇ ਨੇ ਉਹਨਾਂ ਨੂੰ ਹੁੰਦਾ ਹੈਗਾ। ਜਿਹੜੀ ਅਸੀਂ ਬੇਦਖਲੀ ਦੀ ਗੱਲ ਕੀਤੀ ਹੈ ਕਿ ਕਿਸੇ ਨੂੰ ਵੀ ਬੇਦਖਲ ਕਰ ਦੇ, ਜੱਦੀ ਜ਼ਮੀਨ ਤੋਂ ਕਿਸੇ ਨੂੰ ਬੇਦਖਲ ਨਹੀਂ ਕੀਤਾ ਜਾ ਸਕਦਾ, ਤੇ ਜਿਹੜੀ ਸੈਲਫ ਐਕੁਆਇਰਡ ਪ੍ਰਾਪਰਟੀ ਹੁੰਦੀ ਹੈ ਉਸ ਜਾਇਦਾਦ ਤੋਂ ਬੇਦਖਲ ਕੀਤਾ ਜਾ ਸਕਦਾ ਹੈ। ਆਪਣੇ ਕਿਸੇ ਧੀ ਪੁੱਤ ਨੂੰ ਪਿਤਾ ਬੇਦਖਲ ਕਰ ਸਕਦਾ ਹੈਗਾ। ਕੁਝ ਕੁ ਉਦਾਹਰਨਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਥੋੜ੍ਹਾ ਜਿਹਾ ਹੋਰ ਸੌਖਾ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਖਾਲੀ ਜ਼ਮੀਨ ਹੈ, ਘਰ ਹੈ ਕੋਈ, ਮੰਨ ਲਓ ਕਿਸੇ ਨੇ ਪਲਾਟ ਖਰੀਦ ਲਿਆ, ਉਹ ਜ਼ਮੀਨ ਹੈ ਜਿਹੜਾ ਪਲਾਟ ਹੈ, ਤੇ ਫਿਰ ਉਸ ਪਲਾਟ 'ਤੇ ਬਣਾ ਲਿਆ ਘਰ, ਤਿਆਰ ਕਰ ਲਿਆ, ਠੀਕ ਹੈ ਜੀ, ਫਿਰ ਉਹ ਬਣ ਗਈ ਜਾਇਦਾਦ। ਜ਼ਮੀਨ ਪਲੱਸ ਇਮਾਰਤ, ਉਹ ਹੋ ਗਈ ਅਚਲ ਜਾਇਦਾਦ, ਜਿਹਨੂੰ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਨਹੀਂ ਲੈ ਕੇ ਜਾ ਸਕਦੇ। ਜਿਹੜੀ ਅਗਲੀ ਉਦਾਹਰਨ ਹੈ ਜੱਦੀ ਜ਼ਮੀਨ ਦੀ ਵੰਡ। ਜੇ ਪਿਤਾ ਕੋਲੇ ਜੱਦੀ ਜ਼ਮੀਨ ਹੈ ਜਿਵੇਂ, ਫਿਰ ਉਹਦੇ ਹੱਕਦਾਰ ਨੇ ਜਿਹੜੇ ਪੁੱਤਰ ਹੈ, ਧੀ ਹੈ, ਪਤਨੀ ਹੈ, ਮਾਂ ਹੈ, ਸਾਰਿਆਂ ਦਾ ਹੱਕ ਬਣਦਾ ਹੈ। ਪਰ ਜੇ ਪਿਤਾ ਨੇ ਕੋਈ ਘਰ ਖੁਦ ਬਣਾਇਆ, ਉਹ ਉਹਦੀ ਸੈਲਫ ਐਕੁਆਇਰਡ ਪ੍ਰਾਪਰਟੀ ਹੋ ਗਈ, ਖੁਦ ਦੀ ਬਣਾਈ ਹੋਈ। ਫਿਰ ਮੌਤ ਤੋਂ ਬਾਅਦ ਜਿਹੜੇ ਕਲਾਸ 1 ਹੇਅਰਸ ਨੇ, ਜਿਵੇਂ ਪਤਨੀ, ਪੁੱਤਰ, ਧੀ, ਉਹਨਾਂ ਨੂੰ ਹੱਕ ਮਿਲਦਾ ਹੈਗਾ।
ਤੇ ਜਿਹੜੀ ਅਗਲੀ ਉਦਾਹਰਨ ਹੈਗੀ, ਜਿਵੇਂ ਜੇ ਕੋਈ ਮਾਂ ਕਹਿੰਦੀ ਹੈ ਕਿ ਘਰ ਮੈਨੂੰ ਮਿਲਣਾ ਚਾਹੀਦਾ ਹੈ, ਪੁੱਤ ਕਹਿੰਦਾ ਕਿ ਘਰ ਮੇਰਾ ਹੈ, ਤਾਂ ਕਾਨੂੰਨ ਇਹ ਗੱਲ ਦੇਖੂਗਾ, ਕੋਰਟ ਇਹ ਪੁੱਛੂਗੀ, ਇਹ ਦੇਖੂਗੀ ਕਿ ਘਰ ਕਦੋਂ ਖਰੀਦਿਆ ਸੀ, ਕਿਸ ਨੇ ਖਰੀਦਿਆ ਸੀ, ਜ਼ਮੀਨ ਜੱਦੀ ਸੀ ਜਾਂ ਫਿਰ ਸੈਲਫ ਐਕਵਾਇਰਡ ਸੀਗੀ। ਫਿਰ ਉਸ ਦੇ ਮੁਤਾਬਕ ਹੀ ਫੈਸਲਾ ਹੋਊਗਾ। ਤੇ ਇੱਕ ਅਸੀਂ ਗੱਲ ਕੀਤੀ ਸੀ ਕਿ ਕਿਹੜੇ ਕੇਸਾਂ ਦੇ ਵਿੱਚ ਇਹ ਫਰਕ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ। ਜਿਹੜੇ ਵਿਰਾਸਤ ਵਾਲੇ ਕੇਸ ਨੇ, ਇਨਹੈਰੀਟੈਂਸ ਵਾਲੇ, ਜਾਂ ਫਿਰ ਜਾਇਦਾਦ ਦੀ ਵੰਡ ਵਾਲੇ, ਪਾਰਟੀਸ਼ਨ ਸੂਟ ਹੈ ਕੋਈ, ਜਾਂ ਕੋਈ ਬੇਦਖਲੀ ਵਾਲਾ ਕੇਸ ਹੈ, ਜਾਂ ਇੰਜੰਕਸ਼ਨ ਵਾਲਾ, ਸਟੇ ਵਾਲਾ, ਕੋਈ ਸਟੇ ਆਰਡਰ ਹੈ, ਠੀਕ ਹੈ, ਕੋਈ ਖੇਤੀਬਾੜੀ ਜ਼ਮੀਨ ਦੀ ਵਿਕਰੀ ਦੇ ਨਾਲ ਸੰਬੰਧਿਤ ਹੈ, ਜਾਂ ਕੋਈ ਪਲਾਟ ਦਾ, ਘਰ ਦੀ ਰਜਿਸਟਰੀ ਦਾ, ਜਾਂ ਫਿਰ ਤਲਾਕ ਤੋਂ ਬਾਅਦ ਜਿਵੇਂ ਹਸਬੈਂਡ ਵਾਈਫ ਦੇ ਜਿਹੜੇ ਹੱਕ ਹੁੰਦੇ ਨੇ, ਅਧਿਕਾਰ ਹੁੰਦੇ ਨੇ ਪ੍ਰਾਪਰਟੀ ਦੇ, ਜਾਂ ਫਿਰ ਅਸੀਂ ਕਹਿ ਲਈਏ ਔਰਤ ਦੇ ਜਿਹੜੇ ਹੱਕ ਹੁੰਦੇ ਨੇ, ਜਿਵੇਂ ਇਸਤਰੀ ਧਨ ਹੋ ਗਿਆ ਜਾਂ ਕੋਈ ਹੋਰ ਪ੍ਰਾਪਰਟੀ ਦੇ, ਇਹਨਾਂ ਸਾਰੇ ਕੇਸਾਂ ਦੇ ਵਿੱਚ ਇਹ ਫਰਕ ਸਮਝਣਾ ਜ਼ਰੂਰੀ ਹੋ ਜਾਂਦਾ ਹੈਗਾ। ਤੇ ਦੋਸਤੋ, ਹਰ ਕੇਸ ਦੇ ਵਿੱਚ ਜਿਹੜੇ ਜੱਜ ਸਾਹਿਬ ਹੁੰਦੇ ਨੇ, ਕੋਰਟ ਹੁੰਦੀ ਹੈ, ਉਹ ਇਹ ਦੇਖਦੀ ਹੈ ਕਿ ਕਿਸੇ ਚੀਜ਼ ਨੂੰ ਕਾਨੂੰਨ ਦੇ ਵਿੱਚ ਜ਼ਮੀਨ ਮੰਨਿਆ ਜਾਂ ਫਿਰ ਜਾਇਦਾਦ ਮੰਨਿਆ ਹੈਗਾ, ਤਾਂ ਇਸ ਦੇ ਮੁਤਾਬਕ ਫੈਸਲਾ ਹੁੰਦਾ ਹੈ। ਤੇ ਇਸ ਦੇ ਜਿਹੜੇ ਰਿਕਾਰਡ ਹੁੰਦੇ ਨੇ, ਉਹ ਵੀ ਵੱਖੋ ਵੱਖਰੇ ਹੁੰਦੇ ਨੇ। ਰੈਵੀਨਿਊ ਰਿਕਾਰਡ ਤੇ ਦੂਜਾ ਜਿਹੜਾ ਅਸੀਂ ਮਿਊਨਿਸਪਲ ਰਿਕਾਰਡ ਕਹਿ ਸਕਦੇ ਹਾਂਗੇ, ਇਹ ਜਿਹੜੇ ਦੋਨੋਂ ਰਿਕਾਰਡ ਨੇ, ਇਹ ਵੀ ਵੱਖੋ ਵੱਖਰੇ ਨੇਗੇ। ਰੈਵੀਨਿਊ ਰਿਕਾਰਡ ਹੈ ਜਿਹੜਾ, ਉਹ ਜ਼ਮੀਨ ਦੇ ਲਈ ਹੈ, ਜਿਵੇਂ ਖਸਰਾ ਨੰਬਰ, ਖਤੌਨੀ ਨੰਬਰ, ਕੋਈ ਜਮ੍ਹਾਂਬੰਦੀ, ਗਿਰਦਾਵਰੀ। ਤੇ ਜਿਹੜਾ ਮਿਊਨਿਸਪਲ ਰਿਕਾਰਡ ਹੈ, ਜਾਇਦਾਦ ਮਤਲਬ ਜਿਹੜੀ ਬਿਲਡਿੰਗ ਲਈ ਹੈਗਾ, ਜਿਹੜਾ ਇਮਾਰਤ ਲਈ, ਜਿਵੇਂ ਹਾਊਸ ਟੈਕਸ ਹੋ ਗਿਆ, ਕੋਈ ਪਾਣੀ ਦਾ, ਬਿਜਲੀ ਦਾ ਕੋਈ ਕਨੈਕਸ਼ਨ ਹੈ, ਬਿੱਲ ਹੈ, ਕੋਈ ਬਿਲਡਿੰਗ ਪਲਾਨ ਹੈ, ਕੰਪਲੀਸ਼ਨ ਸਰਟੀਫਿਕੇਟ ਹੈ, ਵਗੈਰਾ ਵਗੈਰਾ। ਤੇ ਦੋਸਤੋ, ਅੰਤ ਦੇ ਵਿੱਚ ਅਸੀਂ ਅਖੀਰ ਦੇ ਵਿੱਚ ਇਹ ਕਹਿ ਸਕਦੇ ਹਾਂ ਸੌਖੀ ਭਾਸ਼ਾ ਦੇ ਵਿੱਚ ਕਿ ਜਿਹੜੀ ਜ਼ਮੀਨ ਹੈ, ਜਿਵੇਂ ਮਿੱਟੀ ਹੈ, ਖੇਤ ਹੈ, ਪਲਾਟ ਹੈ, ਠੀਕ ਹੈ ਜੀ, ਇਹ ਜ਼ਮੀਨ ਹੈ। ਤੇ ਜਿਹੜੀ ਜਾਇਦਾਦ ਹੈ, ਜਿਵੇਂ ਘਰ ਹੈ, ਪਲਾਟ ਹੈ, ਫਲੈਟ ਹੈ, ਬਿਲਡਿੰਗ ਹੈ, ਠੀਕ ਹੈ ਜੀ, ਤੇ ਪਲੱਸ ਚੱਲ ਜਾਇਦਾਦ ਹੈ ਜਿਹੜੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਅਸੀਂ ਲੈ ਕੇ ਜਾ ਸਕਦੇ ਹਾਂ, ਕੋਈ ਕਾਰ ਹੈ, ਟਰੈਕਟਰ ਹੈ, ਟਰਾਲੀ ਹੈ, ਕੁਛ ਵੀ ਹੈ। ਜ਼ਮੀਨ ਸਿਰਫ ਇੱਕ ਹਿੱਸਾ ਹੈ, ਜਾਇਦਾਦ ਹੈ ਜਿਹੜਾ ਵਰਡ ਆ, ਉਹ ਇਸ ਤੋਂ ਕਈ ਗੁਣਾ ਵੱਡਾ ਕੰਸੈਪਟ ਹੈ, ਠੀਕ ਹੈ ਜੀ। ਜਾਇਦਾਦ ਦੇ ਵਿੱਚ ਜ਼ਮੀਨ ਵੀ ਆਉਂਦੀ ਹੈਗੀ। ਤੇ ਮੈਨੂੰ ਉਮੀਦ ਹੈ ਕਿ ਇਹ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ ਕਿ ਜ਼ਮੀਨ ਅਤੇ ਜਾਇਦਾਦ ਦੇ ਵਿੱਚ ਕੀ ਫਰਕ ਹੈ ਕਾਨੂੰਨ ਦੇ ਮੁਤਾਬਕ। ਤੇ ਜੇ ਤੁਹਾਨੂੰ ਸਮਝ ਆ ਗਈ ਤਾਂ ਕਮੈਂਟ ਜ਼ਰੂਰ ਕਰ ਦਿਓ, ਜੇ ਨਹੀਂ ਆਈ ਤਾਂ ਵੀ ਕਮੈਂਟ ਕਰਕੇ ਦੱਸ ਦਿਓ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਲਾਭਦਾਇਕ ਹੋ ਸਕਦੀ ਹੈ, ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਾਂਗੇ ਜੀ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ ਕੋਈ ਵਧੀਆ ਜਾਣਕਾਰੀ ਲੈ ਕੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।